ਹਾਂਜੀ ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ ਧੀਆਂ ਦੇ ਲੇਖ ਭਾਗ ਦਸਵਾਂ। ਇਸ ਨੂੰ ਲਿਖਿਆ ਜਸਵੀਰ ਕੌਰ ਧਾਲੀਵਾਲ ਨੇ। ਪ੍ਰਾਈਵੇਸੀ ਦੇ ਲਈ ਪਾਤਰਾਂ ਦੇ ਨਾਮ ਬਦਲੇ ਗਏ ਹਨ। ਅਮਨ ਦੇ ਦੋ ਦਿਨ ਲਈ ਘਰ ਆਉਣ ਤੋਂ ਪਹਿਲਾਂ ਸਤਨਾਮ ਹੁਣੀ ਚਾਰੇ ਜਣੇ ਜਾ ਕੇ ਮੁੰਡਾ ਦੇਖ ਆਏ ਸੀ। ਇਸ ਵਾਰ ਸਤਨਾਮ ਦਵਿੰਦਰ ਨੂੰ ਵੀ ਨਾਲ ਲੈ ਕੇ ਗਿਆ। ਸਤਨਾਮ ਦਵਿੰਦਰ ਨੂੰ ਆਪਣਾ ਪੁੱਤ ਹੀ ਮੰਨਦਾ ਸੀ। ਦਵਿੰਦਰ ਵੀ ਖੁਸ਼ ਸੀ ਕਿ ਡੈਡੀ ਜੀ ਉਹਨਾਂ ਦਾ ਇੰਨਾ ਕਰਦੇ ਨੇ, ਨਹੀਂ ਤਾਂ ਉਹਦੇ ਆਪਣੇ ਘਰ 'ਚ ਤਾਂ ਕੋਈ ਪੁੱਛਦਾ ਹੀ ਨਹੀਂ ਸੀ, ਨਾ ਹੀ ਰਮਨ ਦੀ ਕੋਈ ਇੱਜ਼ਤ ਕਰਦਾ ਏ। ਅਮਨ ਆਈ ਤੇ ਚਰਨਜੀਤ ਤੇ ਸਤਨਾਮ ਨੇ ਮੁੰਡੇ ਬਾਰੇ ਦੱਸਿਆ ਕਿ ਮੁੰਡੇ ਦਾ ਨਾਮ ਜਗਪਾਲ ਸਿੰਘ ਹੈ। ਪੜ੍ਹਿਆ ਲਿਖਿਆ, ਗੌਰਮੈਂਟ ਜੌਬ ਕਰਦਾ, ਪਟਿਆਲੇ ਹਸਪਤਾਲ ਲੈਬਾਰਟਰੀ ਵਿੱਚ ਲੱਗਾ ਹੋਇਆ, ਮਾਪਿਆਂ ਦਾ ਇਕਲੌਤਾ ਪੁੱਤ ਹੈ। ਘਰ-ਬਾਰ ਬਹੁਤ ਵਧੀਆ ਏ। ਸਾਨੂੰ ਤਾਂ ਸਾਰਿਆਂ ਨੂੰ ਸਭ ਕੁਝ ਵਧੀਆ ਲੱਗਿਆ। ਚਰਨਜੀਤ ਕਹਿੰਦੀ, ਫਿਰ ਕੱਲ੍ਹ ਨੂੰ ਸੱਦ ਲਓ ਮੁੰਡੇ ਵਾਲਿਆਂ ਨੂੰ, ਹੁਣ ਅਮਨ ਆਈ ਹੋਈ ਐ। ਅਮਨ, ਨਹੀਂ ਡੈਡੀ ਜੀ, ਹਾਲੇ ਦੋ ਮਹੀਨੇ ਰੁਕ ਜਾਓ, ਮੇਰੇ ਇਮਤਿਹਾਨ ਖ਼ਤਮ ਹੋ ਲੈਣ ਦਿਓ। ਚਰਨਜੀਤ ਅਮਨਦੀਪ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਐ ਕਿ ਸਿਰਫ਼ ਦੇਖ ਦਿਖਾਈ ਹੀ ਕਰਨੀ ਐ, ਪਰ ਸਤਨਾਮ ਹਾਂ ਕਰ ਦਿੰਦਾ ਏ ਕਿ ਕੋਈ ਨਹੀਂ ਅਮਨ, ਤੂੰ ਪਹਿਲਾਂ ਪੇਪਰ ਦੇ ਕੇ ਆ ਜਾ, ਬਾਅਦ ਵਿੱਚ ਦੇਖਦੇ ਆਂ। ਅਮਨ ਸੋਮਵਾਰ ਨੂੰ ਕਾਲਜ ਵਾਪਸ ਚਲੀ ਗਈ। ਹਫ਼ਤੇ ਬਾਅਦ ਉਹਦੇ ਪੇਪਰ ਸ਼ੁਰੂ ਹੋ ਗਏ। ਇੱਧਰ ਰਮਨ ਦੇ ਸਹੁਰੇ ਘਰ ਦਾ ਮਾਹੌਲ ਖ਼ਰਾਬ ਹੋਣ ਲੱਗਾ। ਦਵਿੰਦਰ ਦੇ ਦਿਲ 'ਚੋਂ ਰਮਨ ਨੂੰ ਨਾ ਪੜ੍ਹਨ ਦੇਣ ਵਾਲੀ ਗੱਲ ਹੀ ਨਹੀਂ ਨਿਕਲਦੀ ਸੀ। ਦਵਿੰਦਰ ਨੇ ਆਪਣੀ ਮੰਮੀ ਨੂੰ ਵੀ ਦੱਸ ਦਿੱਤਾ। ਉਹਨਾਂ ਨੇ ਡੈਡੀ ਨਾਲ ਗੱਲ ਕੀਤੀ, ਪਰ ਕੋਈ ਫਾਇਦਾ ਨਹੀਂ, ਡੈਡੀ ਜੀ ਨੇ ਫੇਰ ਮਨ੍ਹਾ ਕਰ ਦਿੱਤਾ। ਇਸ ਗੱਲ ਲਈ ਪਹਿਲਾਂ ਉਹਨਾਂ ਨੇ ਰਮਨ ਨੂੰ ਬਹੁਤ ਕੁਝ ਸੁਣਾਇਆ। ਤੇ ਫਿਰ ਦਵਿੰਦਰ ਆਏ ਤੋਂ ਉਹਦੇ ਵੀ ਬਹੁਤ ਝਿੜਕਾਂ ਪਈਆਂ। ਘਰ 'ਚ ਕਲੇਸ਼ ਵੱਧ ਗਿਆ। ਡੈਡੀ ਜੀ ਉੱਚੀ-ਉੱਚੀ ਬੋਲਣ ਲੱਗ ਗਏ। ਰਮਨ ਨੂੰ ਲੱਗਿਆ ਕਿ ਉਹਦੀ ਪੜ੍ਹਾਈ ਦੀ ਇੱਛਾ ਕਰਕੇ ਘਰ ਵਿੱਚ ਲੜਾਈ ਪੈ ਗਈ। ਰਮਨ ਨੂੰ ਆਪਣੇ ਪੇਕੇ ਘਰ ਦਾ ਮਾਹੌਲ ਯਾਦ ਆ ਗਿਆ ਕਿ ਇਹੀ ਸਭ ਦਾਦੀ ਕਰਦੀ ਸੀ। ਰਮਨ ਪਹਿਲਾਂ ਹੀ ਸਵੇਰ ਦੀ ਡਰੀ ਹੋਈ ਸੀ, ਹੁਣ ਇੰਨਾ ਕੁਝ ਸੁਣ ਕੇ ਉਸਨੂੰ ਚੱਕਰ ਆਉਣ ਲੱਗੇ ਤੇ ਉਹ ਡਿੱਗ ਪਈ। ਦਵਿੰਦਰ ਉਹਨੂੰ ਗੱਡੀ ਵਿੱਚ ਬਿਠਾ ਕੇ ਹਸਪਤਾਲ ਲੈ ਗਿਆ। ਘਰੋਂ ਦਵਿੰਦਰ ਦੇ ਡੈਡੀ ਨੇ ਕਿਸੇ ਨੂੰ ਵੀ ਨਾਲ ਨਹੀਂ ਜਾਣ ਦਿੱਤਾ। ਡਾਕਟਰ ਦੇ ਜਾ ਕੇ ਦਵਿੰਦਰ ਨੇ ਪਹਿਲਾਂ ਗੁਰਵੀਰ ਨੂੰ ਫੋਨ ਕੀਤਾ, "ਸਤਿ ਸ੍ਰੀ ਅਕਾਲ ਵੀਰੇ, ਰਮਨ ਬਿਮਾਰ ਐ, ਹਸਪਤਾਲ ਵਿੱਚ ਐ, ਤੁਸੀਂ ਆ ਸਕਦੇ ਹੋ?" ਗੁਰਵੀਰ ਸੁਣ ਕੇ ਉਸੇ ਵਕਤ ਆਪਣੀ ਮੰਮੀ ਨੂੰ ਦੱਸ ਕੇ ਪ੍ਰੀਤੀ ਨੂੰ ਨਾਲ ਲੈ ਕੇ ਪਟਿਆਲੇ ਚਲਾ ਗਿਆ। ਜਦੋਂ ਤੱਕ ਉਹ ਪਹੁੰਚੇ, ਰਮਨ ਥੋੜ੍ਹੀ ਠੀਕ ਸੀ, ਪਰ ਹਾਲੇ ਹੋਸ਼ ਨਹੀਂ ਆਇਆ ਸੀ। ਡਾਕਟਰ ਦੇ ਕਹਿਣ ਮੁਤਾਬਕ ਰਮਨਦੀਪ ਦਾ ਬੀ ਪੀ ਬਹੁਤ ਘਟਿਆ ਹੋਇਆ ਸੀ। ਉਹ ਪਰੇਸ਼ਾਨ ਵੀ ਲੱਗਦੀ ਐ, ਸ਼ਾਇਦ ਉਸਨੇ ਹਾਲੇ ਕੁਝ ਖਾਧਾ ਵੀ ਨਹੀਂ ਸੀ। ਪਰ ਇਸ ਸਭ ਦੇ ਨਾਲ ਇੱਕ ਖੁਸ਼ਖਬਰੀ ਵੀ ਐ। ਕੀ ਦਵਿੰਦਰ ਜੀ ਤੁਸੀਂ ਪਾਪਾ ਬਣਨ ਵਾਲੇ ਹੋ? ਗੁਰਵੀਰ ਤੇ ਪ੍ਰੀਤੀ ਸੁਣ ਕੇ ਬਹੁਤ ਖੁਸ਼ ਹੋਏ। ਗੁਰਵੀਰ ਦਵਿੰਦਰ ਨੂੰ ਵਧਾਈਆਂ ਦੇਣ ਲੱਗਾ। ਦਵਿੰਦਰ: ਵੀਰੇ ਮੈਨੂੰ ਤਾਂ ਰਮਨਦੀਪ ਦੀ ਫਿਕਰ ਐ, ਬਸ ਉਹ ਠੀਕ ਰਹੇ। ਪ੍ਰੀਤੀ: ਵੀਰ ਜੀ ਇਸ ਟਾਈਮ ਇਸ ਤਰ੍ਹਾਂ ਸਿਹਤ ਹੋ ਜਾਂਦੀ ਐ। ਦਵਿੰਦਰ: ਨਹੀਂ ਭੈਣੇ, ਸਾਡੇ ਘਰ ਦਾ ਮਾਹੌਲ ਠੀਕ ਨਹੀਂ, ਕਲੇਸ਼ ਕਰਕੇ ਰਮਨਦੀਪ ਦੀ ਇਹ ਹਾਲਤ ਹੋਈ ਐ। ਦਵਿੰਦਰ ਨੇ ਜੋ ਕੁਝ ਵੀ ਵਿਆਹ ਤੋਂ ਬਾਅਦ ਹੋਇਆ ਸਭ ਕੁਝ ਗੁਰਵੀਰ ਨੂੰ ਦੱਸ ਦਿੱਤਾ। ਗੁਰਵੀਰ ਸੁਣ ਕੇ ਬਹੁਤ ਹੈਰਾਨ ਹੋਇਆ। ਗੁਰਵੀਰ ਦਵਿੰਦਰ ਨੂੰ ਕਹਿਣ ਲੱਗਾ ਕਿ ਸਭ ਕੁਝ ਜ਼ਮੀਨ, ਘਰ ਰਮਨਦੀਪ ਤੇ ਅਮਨਦੀਪ ਦਾ ਹੀ ਐ, ਪਰ ਹਰ ਗੱਲ ਦਾ ਇੱਕ ਟਾਈਮ ਹੁੰਦਾ। ਇਹ ਕੀ ਗੱਲ ਹੋਈ? ਵਿਆਹ ਨੂੰ ਹਾਲੇ ਚਾਰ ਮਹੀਨੇ ਹੋਏ ਨੇ, ਹੁਣ ਤੋਂ ਘਰ ਵਿੱਚ ਕਲੇਸ਼ ਪਾਈ ਚੱਲੋ। ਉੱਥੇ ਗੱਲਾਂ ਕਰਦਿਆਂ ਤੋਂ ਹੀ ਦਵਿੰਦਰ ਦੇ ਭਰਾ ਦਾ ਫੋਨ ਆ ਗਿਆ। ਉਹਨੇ ਰਮਨ ਦਾ ਹਾਲ ਚਾਲ ਪੁੱਛਿਆ ਤੇ ਕਹਿਣ ਲੱਗਾ ਕਿ ਰਮਨ ਨੂੰ ਲੈ ਕੇ ਘਰ ਨਾ ਆਈਂ। ਘਰੇ ਡੈਡੀ ਨੇ ਰਮਨ ਨੂੰ ਵੜਨ ਨਹੀਂ ਦੇਣਾ। ਘਰ ਦਾ ਮਾਹੌਲ ਬਹੁਤ ਵਿਗੜਿਆ ਹੋਇਆ ਸੀ। ਗੁਰਵੀਰ ਹੁਣੀ ਕੋਲ ਖੜ੍ਹੇ ਹੋਣ ਕਰਕੇ ਦਵਿੰਦਰ ਨੇ ਫੋਨ ਕੱਟ ਦਿੱਤਾ। ਉਦੋਂ ਤੱਕ ਰਮਨ ਨੂੰ ਵੀ ਹੋਸ਼ ਆ ਗਿਆ। ਦਵਿੰਦਰ ਜਲਦੀ ਨਾਲ ਅੰਦਰ ਗਿਆ ਤੇ ਸਟੂਲ ਖਿੱਚ ਕੇ ਬੈਠਦਾ ਹੋਇਆ। ਰਮਨ: ਮੈਂ ਤਾਂ ਬਹੁਤ ਡਰ ਗਿਆ ਸੀ, ਇੰਨਾ ਬੀ ਪੀ ਕਿਵੇਂ ਘੱਟ ਗਿਆ? ਰਮਨ: ਤੁਸੀਂ ਮੈਨੂੰ ਇਹ ਦੱਸੋ ਡੈਡੀ ਜੀ ਮੇਰੇ ਨਾਲ ਇੰਨੇ ਨਾਰਾਜ਼ ਕਿਉਂ ਨੇ? ਮੈਂ ਤਾਂ ਕੁਝ ਨਹੀਂ ਕਿਹਾ। ਦਵਿੰਦਰ ਕਹਿਣ ਲੱਗਾ, ਨਹੀਂ ਰਮਨ, ਡੈਡੀ ਮੇਰੇ ਨਾਲ ਗੁੱਸੇ ਨੇ, ਤੈਨੂੰ ਕੁਝ ਨਹੀਂ ਕਿਹਾ। ਦਵਿੰਦਰ ਨੇ ਰਮਨ ਦੀ ਸਿਹਤ ਦੇਖ ਕੇ ਝੂਠ ਬੋਲਿਆ। ਰਮਨ: ਨਹੀਂ, ਡੈਡੀ ਸਵੇਰ ਦੇ ਹੀ ਮੰਮੀ ਕੋਲ ਮੈਨੂੰ ਬੋਲਦੇ ਸੀ। ਦਵਿੰਦਰ: ਯਾਰ ਰਮਨ ਕੁਝ ਨਾ ਸੋਚ, ਹੁਣ ਸਭ ਕੁਝ ਠੀਕ ਹੋ ਜਾਣਾ। ਜਦੋਂ ਮੰਮੀ ਡੈਡੀ ਨੂੰ ਪਤਾ ਲੱਗੂ ਕਿ ਉਹ ਦਾਦਾ ਦਾਦੀ ਬਣਨ ਵਾਲੇ ਨੇ ਤਾਂ ਉਹਨਾਂ ਨੇ ਖੁਸ਼ ਹੋ ਜਾਣਾ। ਰਮਨ: ਕੀ ਕਿਹਾ ਦੀਪ ਤੁਸੀਂ? ਦਵਿੰਦਰ: ਜੀ ਜੋ ਤੁਸੀਂ ਸੁਣਿਆ। ਰਮਨ ਸੁਣ ਕੇ ਸੰਗ ਗਈ। ਰਮਨਦੀਪ ਤੇ ਦਵਿੰਦਰ ਦੋਵੇਂ ਬਹੁਤ ਖੁਸ਼ ਸੀ, ਪਰ ਦਵਿੰਦਰ ਦਾ ਧਿਆਨ ਵੀਰੇ ਵੱਲੋਂ ਫੋਨ 'ਤੇ ਕਹੀ ਗੱਲ ਵੱਲ ਸੀ। ਦਵਿੰਦਰ: ਰਮਨ, ਵੀਰੇ ਹੁਣਾਂ ਨੂੰ ਭੇਜਦਾਂ, ਮੈਂ ਘਰੇ ਫੋਨ ਕਰ ਲਵਾਂ। ਦਵਿੰਦਰ ਬਾਹਰ ਜਾ ਕੇ ਗੁਰਵੀਰ ਹੁਣਾਂ ਨੂੰ ਅੰਦਰ ਭੇਜਦਾ। ਜਦੋਂ ਗੁਰਵੀਰ ਤੇ ਪ੍ਰੀਤੀ ਅੰਦਰ ਗਏ ਤਾਂ ਰਮਨ ਕਹਿੰਦੀ, ਭਾਬੀ ਤੁਸੀਂ? ਪ੍ਰੀਤੀ ਰਮਨ ਨੂੰ ਜੱਫੀ ਪਾਉਂਦੀ ਹੋਈ ਬੋਲੀ, ਕਿਉਂ ਅਸੀਂ ਨਹੀਂ ਆ ਸਕਦੇ? ਰਮਨ: ਭਾਬੀ ਮੈਨੂੰ ਬਹੁਤ ਖੁਸ਼ੀ ਹੋਈ ਤੁਹਾਨੂੰ ਦੇਖ ਕੇ, ਪਰ ਮੈਨੂੰ ਲੱਗਾ ਹਰਮਨ ਦੀਦੀ ਹੁਣੀ ਆਏ ਨੇ। ਪ੍ਰੀਤੀ ਰਮਨ ਨਾਲ ਨਾਰਾਜ਼ ਹੋਣ ਲੱਗੀ ਕਿ ਤੂੰ ਆਪਣਾ ਧਿਆਨ ਨਹੀਂ ਰੱਖਦੀ। ਗੁਰਵੀਰ ਨੇ ਵੀ ਰਮਨ ਨੂੰ ਬੁੱਕਲ ਵਿੱਚ ਲੈ ਕੇ ਵਧਾਈਆਂ ਦਿੱਤੀਆਂ। ਉਹ ਦੋਵੇਂ ਰਮਨ ਨਾਲ ਕਿੰਨਾ ਟਾਈਮ ਗੱਲਾਂ ਕਰਦੇ ਰਹੇ। ਦਵਿੰਦਰ ਨੇ ਘਰ ਫੋਨ ਲਾ ਕੇ ਆਪਣੀ ਮੰਮੀ ਨੂੰ ਖੁਸ਼ਖਬਰੀ ਦਿੱਤੀ। ਉਹ ਬਹੁਤ ਖੁਸ਼ ਹੁੰਦੀ ਹੈ ਤੇ ਕਹਿੰਦੀ ਆਪਣੇ ਡੈਡੀ ਨਾਲ ਗੱਲ ਕਰ ਲੈ, ਪਰ ਉਹਨਾਂ ਨੇ ਫੋਨ ਫੜਿਆ ਨਹੀਂ ਤੇ ਦਵਿੰਦਰ ਨੇ ਫੋਨ ਕੱਟ ਦਿੱਤਾ।
ਤੇ ਸੋਚਣ ਲੱਗਾ, ਹੁਣ ਰਮਨ ਨੂੰ ਕੀ ਕਹਾਂ। ਗੁਰਵੀਰ ਜਦੋਂ ਬਾਹਰ ਆਇਆ, ਦਵਿੰਦਰ ਨੂੰ ਚੁੱਪ ਦੇਖ ਉਹ ਪੁੱਛਦਾ, ਦਵਿੰਦਰ ਕੀ ਹੋਇਆ? ਘਰ ਖੁਸ਼ੀ ਦਾ ਸਮਾਂ ਆਇਆ, ਤੂੰ ਉਦਾਸ ਬੈਠਾ। ਦਵਿੰਦਰ: ਵੀਰੇ ਘਰੋਂ ਫੋਨ ਆਇਆ ਕਿ ਰਮਨ ਨੂੰ ਘਰ ਨਾ ਲੈ ਕੇ ਆਵਾਂ। ਘਰ ਕਲੇਸ਼ ਪਿਆ ਹੋਇਆ। ਗੁਰਵੀਰ ਦਵਿੰਦਰ ਦੀ ਗੱਲ ਸੁਣ ਕੇ ਚੁੱਪ ਕਰ ਗਿਆ ਕਿ ਹੁਣ ਉਹਨਾਂ ਦੇ ਘਰ ਦੇ ਮਾਮਲੇ ਵਿੱਚ ਕੀ ਕਹੇ। ਗੁਰਵੀਰ ਨੇ ਇੰਨਾ ਕਿਹਾ ਕਿ ਦਵਿੰਦਰ ਤੂੰ ਦੱਸ ਕਿਵੇਂ ਕਰਨਾ, ਮੈਂ ਤੇਰੇ ਨਾਲ ਆਂ। ਦਵਿੰਦਰ ਕੁਝ ਸੋਚ ਕੇ ਕਹਿੰਦਾ, ਵੀਰੇ ਰਮਨਦੀਪ ਦੀ ਸਿਹਤ ਠੀਕ ਨਹੀਂ, ਅੱਜ ਛੁੱਟੀ ਮਿਲੀ ਤਾਂ ਸ਼ਹਿਰ ਮੰਮੀ ਡੈਡੀ ਕੋਲ ਲੈ ਜਾਂਦਾ, ਫਿਰ ਰਮਨ ਦੇ ਕੁਝ ਠੀਕ ਹੋਏ ਤੋਂ ਅਸੀਂ ਪਿੰਡ ਚਲੇ ਜਾਵਾਂਗੇ। ਗੁਰਵੀਰ: ਦਵਿੰਦਰ ਚੱਲ ਠੀਕ ਐ, ਤੂੰ ਬੈਠ ਮੈਂ ਆਉਂਦਾ। ਗੁਰਵੀਰ ਰਮਨ ਵਾਸਤੇ ਜੂਸ ਲੈਣ ਚਲਾ ਜਾਂਦਾ ਹੈ। ਦੁਪਹਿਰ ਤੱਕ ਰਮਨ ਨੂੰ ਹਸਪਤਾਲ ਵਿੱਚੋਂ ਛੁੱਟੀ ਮਿਲ ਗਈ। ਦਵਿੰਦਰ ਰਮਨ ਨੂੰ ਲੈ ਕੇ ਉਹਦੇ ਪੇਕੇ ਘਰ ਵੱਲ ਚੱਲ ਪਿਆ। ਗੁਰਵੀਰ ਹੁਣੀ ਵੀ ਮਗਰੇ ਹੀ ਚਲੇ ਗਏ। ਗੁਰਵੀਰ ਨੇ ਰਸਤੇ ਵਿੱਚ ਹੀ ਫੋਨ ਕਰਕੇ ਸਤਨਾਮ ਨੂੰ ਸਾਰਾ ਕੁਝ ਦੱਸ ਦਿੱਤਾ। ਦਵਿੰਦਰ ਨੇ ਜਦੋਂ ਗੱਡੀ ਰਮਨ ਦੇ ਪੇਕਿਆਂ ਵੱਲ ਨੂੰ ਪਾ ਲਈ ਤਾਂ ਰਮਨ ਪੁੱਛਦੀ ਐ, ਦਵਿੰਦਰ ਪਿੰਡ ਨੂੰ ਨਹੀਂ ਜਾਣਾ? ਆਪਾਂ ਡੈਡੀ ਹੁਣਾਂ ਕੋਲ ਕਿਉਂ ਚੱਲੇ ਆਂ? ਦਵਿੰਦਰ: ਰਮਨ ਤੇਰੀ ਸਿਹਤ ਠੀਕ ਨਹੀਂ, ਤੈਨੂੰ ਥੋੜ੍ਹੇ ਦਿਨ ਡਾਕਟਰ ਨੇ ਆਰਾਮ ਕਰਨ ਨੂੰ ਕਿਹਾ, ਬਸ ਤੂੰ ਹਫ਼ਤਾ ਕੁ ਮੰਮੀ ਡੈਡੀ ਕੋਲ ਰੁਕ ਜਾ, ਫਿਰ ਮੈਂ ਆ ਕੇ ਤੈਨੂੰ ਲੈ ਜਾਊਂ। ਘਰ ਦਾ ਮਾਹੌਲ ਤੈਨੂੰ ਪਤਾ ਹੀ ਐ, ਉੱਥੇ ਡੈਡੀ ਨੇ ਤੈਨੂੰ ਬਿਨਾਂ ਮਤਲਬ ਬੋਲੀ ਜਾਣਾ। ਰਮਨ: ਦਵਿੰਦਰ ਤੁਸੀਂ ਪਿੰਡ ਨੂੰ ਚੱਲੋ, ਮੈਂ ਡੈਡੀ ਜੀ ਤੋਂ ਮਾਫ਼ੀ ਮੰਗ ਲਵਾਂਗੀ। ਦਵਿੰਦਰ: ਨਹੀਂ ਰਮਨ, ਅੱਜ ਨਹੀਂ ਜਾਣਾ, ਵੀਰੇ ਦਾ ਫੋਨ ਆਇਆ ਸੀ, ਘਰ ਕੁਝ ਵੀ ਠੀਕ ਨਹੀਂ। ਰਮਨ ਚੁੱਪਚਾਪ ਬੈਠ ਗਈ। ਉਹਨੂੰ ਸੋਚ ਲੱਗੀ ਹੋਈ ਸੀ, ਪਤਾ ਨਹੀਂ ਅੱਗੇ ਕੀ ਹੋਣਾ। ਉਦੋਂ ਤੱਕ ਦਵਿੰਦਰ ਤੇ ਰਮਨ ਸ਼ਹਿਰ ਵਾਲੇ ਘਰ ਪਹੁੰਚ ਗਏ। ਦਵਿੰਦਰ ਰਮਨ ਨੂੰ ਅੰਦਰ ਕਮਰੇ ਵਿੱਚ ਲੈ ਆਇਆ। ਦੋਵੇਂ ਜਣੇ ਚਰਨਜੀਤ ਨੂੰ ਮਿਲੇ ਤੇ ਗੁਰਵੀਰ ਹੁਣੀ ਵੀ ਅੰਦਰ ਆ ਗਏ। ਚਰਨਜੀਤ ਦਾ ਰਮਨ ਨੂੰ ਦੇਖ ਕੇ ਦਿਲ ਘਟਣ ਲੱਗਾ ਕਿ ਤਿੰਨ ਚਾਰ ਮਹੀਨਿਆਂ ਵਿੱਚ ਰਮਨ ਦਾ ਕੀ ਹਾਲ ਹੋ ਗਿਆ। ਗੁਰਵੀਰ ਹੁਣੀ ਥੋੜ੍ਹਾ ਟਾਈਮ ਰੁਕ ਕੇ ਚਲੇ ਗਏ। ਦਵਿੰਦਰ ਰਮਨ ਨੂੰ ਸਮਝਾਉਣ ਲੱਗਾ, ਦੇਖ ਰਮਨ ਤੂੰ ਕੁਝ ਨਾ ਸੋਚ, ਸਿਰਫ ਆਪਣੀ ਸਿਹਤ ਦਾ ਖਿਆਲ ਰੱਖ। ਘਰੇ ਜਾ ਕੇ ਮੈਂ ਸਭ ਕੁਝ ਠੀਕ ਕਰ ਦੇਣਾ। ਰਮਨ: ਨਹੀਂ ਦਵਿੰਦਰ ਪਲੀਜ਼ ਤੁਸੀਂ ਨਾ ਜਾਓ, ਹਾਲੇ ਮੈਂ ਠੀਕ ਨਹੀਂ, ਆਪਣੇ ਆਪ ਉੱਠ ਨਹੀਂ ਹੁੰਦਾ। ਮੰਮੀ ਦੇਖੋ ਕਿੰਨੇ ਉਦਾਸ ਨੇ, ਹਾਲੇ ਡੈਡੀ ਜੀ ਵੀ ਨਹੀਂ ਆਏ। ਦਵਿੰਦਰ ਉੱਠ ਕੇ ਚਰਨਜੀਤ ਕੋਲ ਚਲਾ ਜਾਂਦਾ ਹੈ। ਮੰਮੀ ਜੀ ਕਿਉਂ ਟੈਨਸ਼ਨ ਲੈਂਦੇ ਹੋ, ਰਮਨ ਨੇ ਛੇਤੀ ਠੀਕ ਹੋ ਜਾਣਾ ਹੈ। ਦਵਿੰਦਰ ਨੇ ਦੱਸਿਆ, ਅੱਜ ਇੱਕ ਦਿਨ ਵਿੱਚ ਐਵੇਂ ਦੀ ਹੋ ਗਈ, ਕੱਲ੍ਹ ਤੱਕ ਤਾਂ ਠੀਕ ਸੀ, ਤੁਸੀਂ ਫਿਕਰ ਨਾ ਕਰੋ ਮੰਮੀ, ਮੈਂ ਕਦੇ ਰਮਨ ਦਾ ਸਾਥ ਨਹੀਂ ਛੱਡਾਂਗਾ। ਉਦੋਂ ਤੱਕ ਸਤਨਾਮ ਵੀ ਆ ਗਿਆ। ਦਵਿੰਦਰ ਨੂੰ ਮਿਲਿਆ ਤੇ ਹਾਲ ਚਾਲ ਪੁੱਛਣ ਲੱਗਾ। ਫਿਰ ਰਮਨ ਕੋਲ ਮਿਲਣ ਚਲਾ ਗਿਆ। ਸਤਨਾਮ ਕਮਰੇ ਵਿੱਚ ਗਿਆ ਤਾਂ ਰਮਨ ਆਪਣੇ ਡੈਡੀ ਦੇ ਗਲ ਲੱਗ ਰੋਣ ਲੱਗ ਗਈ। ਦਵਿੰਦਰ ਤੋਂ ਰਮਨ ਰੋਂਦੀ ਝੱਲੀ ਨਾ ਗਈ। ਉਹ ਰਸੋਈ ਵਿੱਚ ਪਾਣੀ ਲੈਣ ਚਲਾ ਗਿਆ। ਸਤਨਾਮ ਪਾਣੀ ਪੀ ਕੇ ਰਮਨ ਨਾਲ ਗੱਲਾਂ ਕਰਨ ਤੋਂ ਬਾਅਦ ਆਪਣੇ ਕਮਰੇ ਵਿੱਚ ਚਲਾ ਗਿਆ। ਦਵਿੰਦਰ ਨੇ ਰਮਨ ਨੂੰ ਪਾਣੀ ਪਿਆਇਆ ਤੇ ਉਸ ਨੂੰ ਸਮਝਾਉਣ ਲੱਗਾ, ਰਮਨ, ਮੈਂ ਨਹੀਂ ਦੇਖ ਸਕਦਾ ਤੈਨੂੰ ਰੋਂਦੀ ਨੂੰ, ਤੂੰ ਕੱਲ੍ਹ ਦੀ ਕਿੰਨੀ ਵਾਰ ਰੋਈ ਐਂ। ਡੈਡੀ ਜੀ ਵੀ ਉਦਾਸ ਹੋ ਕੇ ਕਮਰੇ ਵਿੱਚੋਂ ਬਾਹਰ ਗਏ ਨੇ। ਰਮਨ ਅੱਖਾਂ ਪੂੰਝਦੀ ਹੋਈ ਕਹਿੰਦੀ ਐ, ਦਵਿੰਦਰ, ਹੁਣ ਨਹੀਂ ਰੋਂਦੀ, ਉਹ ਤਾਂ ਬੱਸ ਵਹਿ ਤੁਰਿਆ। ਡੈਡੀ ਜੀ ਨੂੰ ਬਹੁਤ ਦਿਨਾਂ ਬਾਅਦ ਮਿਲੀ ਸੀ। ਚਰਨਜੀਤ ਸਾਰਿਆਂ ਵਾਸਤੇ ਰੋਟੀ ਪਕਾ ਕੇ ਰਮਨ ਦੇ ਕੋਲ ਕਮਰੇ ਵਿੱਚ ਹੀ ਲੈ ਗਈ। ਰੋਟੀ ਪਾਣੀ ਖਾ ਕੇ ਉੱਥੇ ਹੀ ਬੈਠ ਕੇ ਗੱਲਾਂ ਕਰਨ ਲੱਗੇ। ਸਤਨਾਮ, ਜੋ ਵੀ ਘਰ ਵਿੱਚ ਕੋਈ ਗੱਲ ਐ ਪੁੱਤ, ਆਪਣੇ ਡੈਡੀ ਨਾਲ ਬੈਠ ਕੇ ਠੀਕ ਕਰ ਲਓ। ਦਵਿੰਦਰ, ਘਰ ਰੋਜ਼-ਰੋਜ਼ ਲੜਾਈ ਝਗੜਾ ਵਧੀਆ ਨਹੀਂ ਲੱਗਦਾ। ਦਵਿੰਦਰ, ਜੀ ਡੈਡੀ ਜੀ। ਸਤਨਾਮ ਹੁਣੀ ਉੱਠ ਕੇ ਆਪਣੇ ਕਮਰੇ ਵਿੱਚ ਚਲੇ ਗਏ। ਰਮਨ, ਦਵਿੰਦਰ, ਮੈਂ ਵੀ ਕੱਲ੍ਹ ਨੂੰ ਤੁਹਾਡੇ ਨਾਲ ਹੀ ਚੱਲੂੰ। ਪਿੰਡ ਕੁਝ ਹੋਇਆ ਜੋ ਤੁਸੀਂ ਮੈਨੂੰ ਨਾਲ ਨਹੀਂ ਲੈ ਕੇ ਜਾਂਦੇ? ਦਵਿੰਦਰ, ਐਵੇਂ ਨਾ ਸੋਚੀ ਜਾ ਕੁਝ ਵੀ, ਸੌਂ ਜਾ ਰਮਨ, ਕੁਝ ਨਹੀਂ ਹੋਇਆ, ਤੇਰੀ ਸਿਹਤ ਠੀਕ ਨਹੀਂ, ਇਸੇ ਕਰਕੇ ਕਹਿੰਦਾ। ਸਵੇਰੇ ਉੱਠਦੇ ਹੀ ਦਵਿੰਦਰ ਪਿੰਡ ਨੂੰ ਜਾਣ ਲਈ ਤਿਆਰ ਹੋ ਗਿਆ। ਉਹਨੇ ਰਮਨ ਨੂੰ ਵੀ ਨਹੀਂ ਜਗਾਇਆ ਕਿ ਨਾਲ ਜਾਣ ਦੀ ਫਿਰ ਜਿੱਦ ਕਰੂਗੀ। ਦਵਿੰਦਰ, ਮੰਮੀ ਜੀ ਖਿਆਲ ਰੱਖਣਾ ਰਮਨ ਦਾ ਕਹਿ ਕੇ ਚਲਾ ਗਿਆ। ਜਦੋਂ ਦਵਿੰਦਰ ਆਪਣੇ ਘਰ ਪਹੁੰਚਿਆ ਤਾਂ ਉਹਦਾ ਡੈਡੀ ਇਕੱਲੇ ਆਏ ਨੂੰ ਦੇਖ ਕੇ ਕਹਿੰਦਾ, ਚੱਲ ਵਧੀਆ ਉਹਨੂੰ ਛੱਡ ਆਇਆ। ਹੁਣ ਰਮਨਦੀਪ ਉਦੋਂ ਹੀ ਇਸ ਘਰ ਵਿੱਚ ਆਊਗੀ ਜਦੋਂ ਆਪਣਾ ਜ਼ਮੀਨ ਜਾਇਦਾਦ ਵਿੱਚੋਂ ਹਿੱਸਾ ਲੈ ਕੇ ਆਊਗੀ। ਦਵਿੰਦਰ, ਡੈਡੀ ਜੀ, ਏਦਾਂ ਕਿਵੇਂ ਹਿੱਸਾ ਲੈ ਆਊਗੀ ਰਮਨ? ਉਹ ਤਾਂ ਉਹਦੇ ਡੈਡੀ ਦੀ ਮਰਜ਼ੀ ਐ, ਉਹਨਾਂ ਨੇ ਕੀ ਕਰਨਾ। ਡੈਡੀ ਜੀ, ਆਪਣੇ ਕੋਲ ਤਾਂ ਸਭ ਕੁਝ ਐ, ਕਾਹਦੀ ਕਮੀ ਐ? ਸੁਣਦੇ ਹੀ ਦਵਿੰਦਰ ਦਾ ਡੈਡੀ ਬਹੁਤ ਗੁੱਸੇ ਵਿੱਚ ਬੋਲਣ ਲੱਗਿਆ। ਦਵਿੰਦਰ ਕਮਰੇ ਵਿੱਚੋਂ ਰਮਨ ਦਾ ਸਮਾਨ ਲੈ ਕੇ ਮੁੜਨ ਲੱਗਿਆ ਤਾਂ ਉਹਦੇ ਡੈਡੀ ਨੇ ਕਿਹਾ ਕਿ ਤੂੰ ਇੱਥੋਂ ਕੋਈ ਸਮਾਨ ਨਹੀਂ ਲਿਜਾ ਸਕਦਾ। ਦਵਿੰਦਰ, ਇਹ ਤਾਂ ਕੱਪੜੇ ਨੇ ਰਮਨ ਦੇ। ਡੈਡੀ ਨੇ ਸਮਾਨ ਤੇ ਗੱਡੀ ਦੀ ਚਾਬੀ ਫੜੀ ਤੇ ਕਮਰੇ ਵਿੱਚ ਚਲਾ ਗਿਆ। ਅੰਦਰ ਜਾ ਕੇ ਉਹ ਰਮਨ ਤੇ ਉਹਦੇ ਮੰਮੀ ਡੈਡੀ ਨੂੰ ਬੋਲਣ ਲੱਗਾ। ਦਵਿੰਦਰ ਨੂੰ ਬਹੁਤ ਤਕਲੀਫ਼ ਹੋਈ ਇਸ ਗੱਲ ਦੀ। ਉਹ ਆਪਣੀ ਮੰਮੀ ਨੂੰ ਕਹਿਣ ਲੱਗਾ, ਵਿਆਹ ਕਰਨ ਦੀ ਕੀ ਲੋੜ ਸੀ ਜਦੋਂ ਰਮਨਦੀਪ ਨੂੰ ਘਰ ਨਹੀਂ ਵੜਨ ਦੇਣਾ। ਦਵਿੰਦਰ ਦੀ ਮੰਮੀ ਨੇ ਸਿਰਫ਼ ਇੰਨਾ ਕਿਹਾ ਕਿ ਪੁੱਤ, ਮੇਰੇ ਵੱਸ ਵਿੱਚ ਕੁਝ ਵੀ ਨਹੀਂ, ਬਸ ਤੂੰ ਰਮਨਦੀਪ ਦਾ ਖਿਆਲ ਰੱਖੀਂ, ਕਦੇ ਵੀ ਉਹਨੂੰ ਇਕੱਲੀ ਨਾ ਛੱਡੀਂ। ਚੱਲ ਮੇਰਾ ਪੁੱਤ ਜਾ ਰਮਨਦੀਪ ਦੇ ਕੋਲ, ਮੈਂ ਤੇਰੇ ਫੁੱਫੜ ਜੀ ਨਾਲ ਗੱਲ ਕਰਕੇ ਦੇਖਦੀ ਐਂ।
ਦਵਿੰਦਰ ਮੋਟਰਸਾਈਕਲ ਲੈ ਕੇ ਘਰੋਂ ਗਿਆ। ਪਹਿਲਾਂ ਉਹ ਆਪਣੇ ਖੇਤ ਵੀਰੇ ਕੋਲ ਗਿਆ। ਜੋ ਵੀ ਘਰ ਵਿੱਚ ਹੋਇਆ ਸਭ ਕੁਝ ਦੱਸ ਦਿੱਤਾ। ਉਹਨੇ ਕਿਹਾ ਕਿ ਦਵਿੰਦਰ, ਤੂੰ ਜਦੋਂ ਰਮਨਦੀਪ ਠੀਕ ਹੋ ਗਈ ਉਹਨੂੰ ਘਰ ਲੈ ਕੇ ਆ ਜਾ। ਮੈਂ ਕਰਦਾਂ ਡੈਡੀ ਜੀ ਨਾਲ ਗੱਲ। ਮੈਂ ਤਾਂ ਕੱਲ੍ਹ ਰਮਨਦੀਪ ਦੀ ਸਿਹਤ ਖ਼ਰਾਬ ਕਰਕੇ ਮਨ੍ਹਾ ਕੀਤਾ ਸੀ। ਦਵਿੰਦਰ ਆਪਣੇ ਵੀਰੇ ਨੂੰ ਮਿਲ ਕੇ ਸ਼ਹਿਰ ਰਮਨਦੀਪ ਕੋਲ ਆ ਗਿਆ। ਰਮਨਦੀਪ ਤੇ ਚਰਨਜੀਤ ਹਾਲ ਵਿੱਚ ਬੈਠੀਆਂ ਸੀ। ਸਤਨਾਮ ਡਿਊਟੀ 'ਤੇ ਚਲਾ ਗਿਆ ਸੀ। ਚਰਨਜੀਤ ਸਮਝ ਗਈ ਸੀ ਕਿ ਦਵਿੰਦਰ ਜਿਵੇਂ ਗਿਆ ਉਵੇਂ ਹੀ ਮੁੜ ਆਇਆ। ਉਹਨੇ ਦਵਿੰਦਰ ਨੂੰ ਰੋਟੀ ਖਵਾਈ, ਪਰ ਰਮਨਦੀਪ ਕੋਲ ਬੈਠੀ ਕਰਕੇ ਕੋਈ ਗੱਲ ਨਾ ਕੀਤੀ। ਚਰਨਜੀਤ ਨੂੰ ਫਿਕਰ ਹੋ ਗਈ ਸੀ ਕਿ ਪਤਾ ਨਹੀਂ ਅੱਗੇ ਕੀ ਹੋਣਾ। ਦਵਿੰਦਰ ਜਮਾਂ ਚੁੱਪ ਬੈਠਾ ਸੀ। ਰਮਨ ਨੇ ਪੁੱਛਿਆ, ਮੇਰੇ ਕੱਪੜੇ ਨਹੀਂ ਲਿਆਏ? ਦਵਿੰਦਰ ਕਹਿੰਦਾ, ਨਹੀਂ, ਆਪਾਂ ਨੇ ਪਿੰਡ ਹੀ ਚਲੇ ਜਾਣਾ। ਚਰਨਜੀਤ ਨੇ ਰਮਨਦੀਪ ਨੂੰ ਉਹਦਾ ਪਹਿਲਾਂ ਵਾਲਾ ਸੂਟ ਕੱਢ ਕੇ ਦਿੱਤਾ ਤੇ ਉਹ ਨਹਾਉਣ ਚਲੀ ਗਈ। ਰਮਨਦੀਪ ਦੇ ਜਾਣ ਤੋਂ ਬਾਅਦ ਚਰਨਜੀਤ ਦਵਿੰਦਰ ਨੂੰ ਪੁੱਛਦੀ ਹੈ, ਕੀ ਹੋਇਆ ਪੁੱਤ? ਦਵਿੰਦਰ, ਡੈਡੀ ਜੀ ਨੇ ਰਮਨ ਦਾ ਸਮਾਨ ਨਹੀਂ ਲਿਆਉਣ ਦਿੱਤਾ, ਗੱਡੀ ਦੀ ਚਾਬੀ ਵੀ ਲੈ ਲਈ, ਪਰ ਅੱਜ ਫੁੱਫੜ ਜੀ ਤੇ ਮਾਮਾ ਜੀ ਹੁਣਾਂ ਨੇ ਗੱਲ ਕਰਨ ਆਉਣਾ। ਮੈਂ ਮਾਮਾ ਜੀ ਨੂੰ ਫੋਨ ਕੀਤਾ ਪਿੰਡ ਆਉਣ ਲਈ, ਫਿਰ ਦੇਖਦਾਂ ਮੰਮੀ ਜੀ ਕੀ ਬਣਦਾ। ਦਵਿੰਦਰ ਅੱਖਾਂ ਭਰੀ ਬੈਠਾ ਸੀ। ਚਰਨਜੀਤ, ਪੁੱਤ ਕਿਉਂ ਦਿਲ ਹੌਲਾ ਕਰਦਾ, ਜਦੋਂ ਰਿਸ਼ਤੇਦਾਰ ਸਮਝਾਉਣਗੇ ਤੇਰੇ ਡੈਡੀ ਸਮਝ ਜਾਣਗੇ। ਦਵਿੰਦਰ ਕੁਝ ਸੋਚਦਾ ਹੋਇਆ ਕਹਿਣ ਲੱਗਾ, ਮੰਮੀ ਜੀ, ਜੇ ਤੁਸੀਂ ਅਮਨਦੀਪ ਨੂੰ ਇੱਕ ਦਿਨ ਲਈ ਸੱਦ ਲਵੋ, ਰਮਨਦੀਪ ਦਾ ਮਨ ਲੱਗ ਜਾਊਗਾ। ਚਰਨਜੀਤ ਅਮਨ ਨੂੰ ਫੋਨ ਕਰਕੇ ਪੁੱਛਦੀ ਹੈ, ਅਮਨ ਤੂੰ ਇੱਕ ਦਿਨ ਲਈ ਘਰ ਆ ਸਕਦੀ ਐ? ਰਮਨ ਆਈ ਹੋਈ ਐ। ਅਮਨ, ਮੰਮੀ ਮੇਰਾ ਪੇਪਰ ਐ ਸੋਮਵਾਰ ਨੂੰ, ਪੜ੍ਹਨਾ ਹੁੰਦਾ। ਦਵਿੰਦਰ, ਮੰਮੀ ਮੇਰੇ ਨਾਲ ਅਮਨ ਦੀ ਗੱਲ ਕਰਵਾ ਦਿਓ। ਦਵਿੰਦਰ ਨੇ ਫੋਨ ਲੈ ਕੇ ਅਮਨ ਨੂੰ ਰਮਨ ਦੀ ਸਿਹਤ ਬਾਰੇ ਦੱਸ ਦਿੱਤਾ ਤੇ ਕਿਹਾ, ਅਮਨ ਪਲੀਜ਼ ਇੱਕ ਦਿਨ ਲਈ ਆ ਜਾ, ਮੈਂ ਗੁਰਵੀਰ ਵੀਰੇ ਨੂੰ ਕਹਿ ਦਿੰਦਾ, ਉਹ ਆ ਜਾਣਗੇ ਤੈਨੂੰ ਲੈਣ। ਰਮਨ, ਹਾਂਜੀ ਭਾਜੀ, ਤੁਸੀਂ ਫਿਕਰ ਨਾ ਕਰੋ, ਮੈਂ ਆ ਜਾਂਦੀ ਆਂ। ਦਵਿੰਦਰ ਨੇ ਗੁਰਵੀਰ ਨੂੰ ਫੋਨ ਕਰ ਦਿੱਤਾ ਤੇ ਉਹ ਆਪਣੇ ਪਿੰਡ ਨੂੰ ਚਲਾ ਗਿਆ। ਗੁਰਵੀਰ ਤੇ ਅਮਨ ਦੁਪਹਿਰ ਤੋਂ ਬਾਅਦ ਘਰ ਪਹੁੰਚ ਗਏ। ਅਮਨ ਜਦੋਂ ਘਰ ਗਈ ਤਾਂ ਸਾਹਮਣੇ ਬੈਠੀ ਰਮਨ ਨੂੰ ਦੇਖ ਕੇ ਹੈਰਾਨ ਹੋ ਗਈ। ਰਮਨ ਤਾਂ ਹੱਡੀਆਂ ਦੀ ਮੁੱਠ ਬਣੀ ਪਈ ਸੀ। ਅਮਨ, ਇਹ ਕੀ ਹੈ ਰਮਨ, ਤੂੰ ਆਪਣਾ ਖਿਆਲ ਨਹੀਂ ਰੱਖਦੀ, ਕੀ ਹਾਲ ਬਣਾਇਆ ਹੋਇਆ? ਰਮਨ, ਲੈ ਠੀਕ ਤਾਂ ਹੈਗੀ ਆਂ। ਅਮਨ ਦੇ ਆਈ ਤੋਂ ਕਿੰਨੇ ਦਿਨਾਂ ਬਾਅਦ ਅਮਨ ਹੱਸਦੀ ਦੇਖੀ। ਅਮਨ ਕਿੰਨਾ ਟਾਈਮ ਰਮਨ ਦੀ ਸਿਹਤ ਬਾਰੇ ਬੋਲੀ ਗਈ। ਫਿਰ ਮਾਸੀ ਬਣਨ ਦੀ ਖੁਸ਼ਖਬਰੀ ਸੁਣ ਕੇ ਉਹਦੀ ਰਮਨ ਨਾਲ ਸਾਰੀ ਨਾਰਾਜ਼ਗੀ ਦੂਰ ਹੋ ਗਈ। ਉਧਰ ਰਮਨ ਦੇ ਸਹੁਰੇ ਘਰ ਰਿਸ਼ਤੇਦਾਰ ਦਵਿੰਦਰ ਦੇ ਡੈਡੀ ਨੂੰ ਸਮਝਾਉਣ ਆਏ ਹੋਏ ਸੀ, ਪਰ ਉਹ ਕਿਸੇ ਦੀ ਗੱਲ ਮੰਨਣ ਨੂੰ ਤਿਆਰ ਹੀ ਨਹੀਂ। ਸਾਰੇ ਜਣੇ ਹਰ ਪੱਖ ਤੋਂ ਗੱਲ ਕਰਕੇ ਦੇਖ ਚੁੱਕੇ ਨੇ, ਪਰ ਉਹ ਕੋਈ ਗੱਲ ਸਮਝਣ ਨੂੰ ਤਿਆਰ ਨਹੀਂ ਸੀ। ਆਖਿਰ ਵਿੱਚ ਫੁੱਫੜ ਜੀ ਨੇ ਦਵਿੰਦਰ ਨੂੰ ਕਿਹਾ, ਚੱਲ ਉੱਠ ਪੁੱਤ ਚੱਲੀਏ, ਕੱਲ੍ਹ ਨੂੰ ਜਾ ਕੇ ਰਮਨ ਨੂੰ ਲੈ ਕੇ ਆਈਂ। ਮੈਂ ਆਉਂਦਾ ਮੁੜ ਕੇ ਕੱਲ੍ਹ ਨੂੰ, ਫੇਰ ਦੇਖਦਾਂ ਇਹ ਕਿਵੇਂ ਨਹੀਂ ਰਮਨ ਨੂੰ ਘਰ ਵੜਨ ਦਿੰਦਾ। ਸਾਰੇ ਜਣੇ ਉੱਠ ਕੇ ਬਾਹਰ ਚਲੇ ਗਏ। ਦਵਿੰਦਰ ਉਸੇ ਟਾਈਮ ਵਾਪਸ ਸ਼ਹਿਰ ਆ ਗਿਆ। ਦਵਿੰਦਰ ਦੇ ਘਰ ਵੜਦੇ ਸਾਰ ਹੀ ਰਮਨ ਉਸ ਨੂੰ ਪੁੱਛਣ ਲੱਗੀ, ਦਵਿੰਦਰ, ਤੁਸੀਂ ਜਦੋਂ ਦੇ ਗਏ ਓ ਕੋਈ ਫੋਨ ਕਿਉਂ ਨਹੀਂ ਕੀਤਾ? ਡੈਡੀ ਜੀ ਕੀ ਕਹਿੰਦੇ? ਦਵਿੰਦਰ: ਰਮਨ, ਕੱਲ੍ਹ ਨੂੰ ਘਰ ਚੱਲਦੇ ਆਂ, ਡਾਕਟਰ ਦੇ ਵੀ ਹੋ ਕੇ ਜਾਵਾਂਗੇ। ਰਮਨ ਖੁਸ਼ ਸੀ ਕਿ ਸਭ ਕੁਝ ਠੀਕ ਹੋ ਗਿਆ। ਵੈਸੇ ਵੀ ਅਮਨਦੀਪ ਦੇ ਘਰ ਆਉਣ ਨਾਲ ਰਮਨ ਦਾ ਦਿਲ ਲੱਗ ਗਿਆ ਸੀ। ਰਾਤ ਤੱਕ ਉਹ ਦੋਵੇਂ ਭੈਣਾਂ ਬੈਠੀਆਂ ਗੱਲਾਂ ਕਰੀ ਗਈਆਂ। ਦਵਿੰਦਰ ਨੇ ਜੋ ਵੀ ਅੱਜ ਉਹਨਾਂ ਦੇ ਘਰ ਹੋਇਆ, ਸਤਨਾਮ ਨੂੰ ਸਭ ਕੁਝ ਦੱਸ ਦਿੱਤਾ। ਸਤਨਾਮ: ਪੁੱਤ, ਫਿਰ ਤੂੰ ਰਮਨ ਨੂੰ ਹਾਲੇ ਲੈ ਕੇ ਜਾਣ ਨੂੰ ਰਹਿਣ ਦੇ। ਦਵਿੰਦਰ: ਡੈਡੀ ਜੀ, ਹੁਣ ਫੁੱਫੜ ਜੀ ਨੇ ਜ਼ਿੰਮੇਵਾਰੀ ਲਈ ਐ। ਉਹਨਾਂ ਨੇ ਸਭ ਕੁਝ ਠੀਕ ਕਰ ਦੇਣਾ। ਸਤਨਾਮ ਦੇ ਮਨ ਨੂੰ ਹਾਲੇ ਵੀ ਯਕੀਨ ਨਹੀਂ ਸੀ ਕਿ ਰਮਨ ਦਾ ਇਸ ਹਾਲਤ ਵਿੱਚ ਉੱਥੇ ਜਾਣਾ ਠੀਕ ਰਹੂ ਕਿ ਨਹੀਂ। ਅਗਲੇ ਦਿਨ ਸਵੇਰੇ ਹੀ ਦਸ ਕੁ ਵਜੇ ਹੀ ਰਮਨ ਤੇ ਦਵਿੰਦਰ ਚਲੇ ਗਏ। ਪਹਿਲਾਂ ਡਾਕਟਰ ਦੇ ਗਏ। ਚੈੱਕਅਪ ਕਰਨ ਤੋਂ ਬਾਅਦ ਡਾਕਟਰ ਨੇ ਰਮਨ ਨੂੰ ਖਾਣ-ਪੀਣ ਦਾ ਧਿਆਨ ਰੱਖਣ ਨੂੰ ਕਿਹਾ। ਦਵਿੰਦਰ ਦੇ ਘਰ ਜਾਂਦਿਆਂ ਨੂੰ ਦਵਿੰਦਰ ਦੇ ਭੂਆ ਜੀ ਤੇ ਫੁੱਫੜ ਜੀ ਆਏ ਹੋਏ ਸੀ। ਰਮਨ ਵਿਆਹ ਤੋਂ ਬਾਅਦ ਉਹਨਾਂ ਨੂੰ ਪਹਿਲੀ ਵਾਰ ਮਿਲੀ ਸੀ। ਹਰਮਨ ਤੇ ਮੰਮੀ ਜੀ ਸਭ ਨੂੰ ਮਿਲ ਕੇ ਰਮਨ ਡੈਡੀ ਜੀ ਨੂੰ ਮਿਲਣ ਗਈ। ਹਾਲ-ਚਾਲ ਪੁੱਛਣ ਤੇ ਵੀ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਰਮਨ ਉਦਾਸ ਮਨ ਨਾਲ ਵਾਪਸ ਆ ਗਈ। ਰਮਨ ਹਾਲੇ ਜ਼ਿਆਦਾ ਤੁਰਨ ਫਿਰਨ ਦੀ ਹਾਲਤ ਵਿੱਚ ਨਹੀਂ ਸੀ। ਦਵਿੰਦਰ ਉਹਨੂੰ ਕਮਰੇ ਵਿੱਚ ਛੱਡ ਆਇਆ। ਦਵਿੰਦਰ ਹੁਣੀ ਸਾਰੇ ਜਣੇ ਹਾਲ ਵਿੱਚ ਬੈਠ ਗਏ। ਫੁੱਫੜ ਜੀ ਨੇ ਦਵਿੰਦਰ ਨੂੰ ਸਮਝਾ ਦਿੱਤਾ ਕਿ ਤੇਰਾ ਡੈਡੀ ਕੁਝ ਵੀ ਬੋਲੇ, ਤੈਂ ਕੁਝ ਨਹੀਂ ਬੋਲਣਾ। ਦਵਿੰਦਰ ਹੈਰਾਨ ਸੀ ਕਿ ਡੈਡੀ ਜੀ ਚੁੱਪ ਕਿਵੇਂ ਨੇ? ਉਹ ਤਾਂ ਬਾਅਦ ਵਿੱਚ ਪਤਾ ਲੱਗਾ ਕਿ ਫੁੱਫੜ ਜੀ ਨੇ ਦਵਿੰਦਰ ਦੇ ਡੈਡੀ ਤੋਂ ਭੂਆ ਜੀ ਦੇ ਹਿੱਸੇ ਦੀ ਜ਼ਮੀਨ ਮੰਗ ਲਈ ਕਿ ਕੁੜੀਆਂ ਦਾ ਵੀ ਮਾਪਿਆਂ ਦੀ ਜਾਇਦਾਦ 'ਤੇ ਹੱਕ ਹੁੰਦਾ। ਦਵਿੰਦਰ ਦਾ ਫੁੱਫੜ ਜੀ ਸਵੇਰੇ ਤਪਿਆ ਪਿਆ ਸੀ। ਕਹਿਣ ਲੱਗਾ, ਤੈਨੂੰ ਰੱਬ ਨੇ ਧੀ ਨਹੀਂ ਦਿੱਤੀ, ਤਾਂ ਹੀ ਤੈਨੂੰ ਧੀਆਂ ਦੇ ਦੁੱਖ ਨਹੀਂ ਪਤਾ। ਫੁੱਫੜ ਜੀ ਦੀ ਜ਼ਮੀਨ 'ਤੇ ਹੱਕ ਵਾਲੀ ਗੱਲ ਸੁਣ ਕੇ ਦਵਿੰਦਰ ਦਾ ਡੈਡੀ ਕੁਝ ਨਹੀਂ ਬੋਲਿਆ ਤੇ ਨਾ ਹੀ ਰਮਨਦੀਪ ਨੂੰ ਘਰ ਵੜਨ ਤੋਂ ਰੋਕਿਆ। ਚਲੋ ਫੁੱਫੜ ਜੀ ਹੁਣੀ ਵੀ ਸ਼ਾਮ ਨੂੰ ਮੁੜ ਗਏ। ਘਰ ਵੀ ਹੁਣ ਮਾਹੌਲ ਸ਼ਾਂਤ ਸੀ। ਰਮਨਦੀਪ ਤੇ ਦਵਿੰਦਰ ਨਾਲ ਡੈਡੀ ਜੀ ਬੋਲਦੇ ਨਹੀਂ ਸੀ। ਉਹਨਾਂ ਦੀ ਕਿਸੇ ਗੱਲ ਦਾ ਜਵਾਬ ਨਾ ਦਿੰਦੇ। ਰਮਨ ਵੀ ਠੀਕ ਹੋਣ ਲੱਗੀ ਸੀ। ਉਹ ਘਰ ਦੇ ਕੰਮ-ਕਾਜ ਕਰਵਾ ਕੇ ਆਪਣੇ ਕਮਰੇ ਵਿੱਚ ਚਲੀ ਜਾਂਦੀ ਸੀ ਕਿ ਘਰ ਵਿੱਚ ਦੁਬਾਰਾ ਕਲੇਸ਼ ਨਾ ਹੋ ਜਾਵੇ। ਹਰਮਨ ਤੇ ਮੰਮੀ ਜੀ ਵੀ ਹੁਣ ਰਮਨ ਨਾਲ ਗੱਲ ਘੱਟ ਕਰਦੀਆਂ ਸੀ। ਸ਼ਾਇਦ ਉਹਨਾਂ ਨੂੰ ਡੈਡੀ ਜੀ ਨੇ ਰੋਕਿਆ ਹੋਇਆ ਸੀ। ਦਵਿੰਦਰ ਤੇ ਰਮਨ ਦੋਵਾਂ ਨੇ ਮਨ ਸਮਝਾ ਲਿਆ ਸੀ ਕਿ ਚਲੋ ਕੋਈ ਨਹੀਂ ਬੋਲਦਾ, ਅਸੀਂ ਆਪਣੇ ਵੱਲੋਂ ਕਿਸੇ ਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦੇਣਾ। ਉਧਰ ਅਮਨ ਦੇ ਫਾਈਨਲ ਪੇਪਰ ਖਤਮ ਹੋ ਗਏ। ਅੱਜ ਉਹਦਾ ਆਖਰੀ ਪੇਪਰ ਸੀ। ਪੇਪਰ ਤੋਂ ਬਾਅਦ ਉਹ ਕਮਰੇ ਵਿੱਚ ਚਲੀ ਗਈ, ਕਿਉਂਕਿ ਸ਼ਾਮ ਨੂੰ ਉਹਦੇ ਡੈਡੀ ਜੀ ਨੇ ਲੈਣ ਆਉਣਾ ਸੀ। ਅਮਨ ਸਾਰਾ ਸਮਾਨ ਇਕੱਠਾ ਕਰਨ ਲੱਗ ਗਈ। ਉਦੋਂ ਤੱਕ ਹਰਲੀਨ ਵੀ ਆ ਗਈ। ਉਹ ਵੀ ਆਪਣਾ ਸਮਾਨ ਪੈਕ ਕਰਨ ਲੱਗ ਗਈ। ਅਮਨ ਸੋਚ ਰਹੀ ਸੀ ਕਿ ਅੱਜ ਹਰਵੀਰ ਵੀਰੇ ਬਾਰੇ ਹਰਲੀਨ ਨਾਲ ਗੱਲ ਜ਼ਰੂਰ ਕਰਨੀ ਹੈ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਅਗਲੇ ਭਾਗ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।